ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Teena's collection ਤੇ। ਇਹ ਵਾਲੀ ਕਲੈਕਸ਼ਨ ਜੀ ਬਾਂਦਨੀ ਸੂਟ ਪਿਓਰ ਕਾਟਨ ਦੇ ਵਿੱਚ ਤੇ ਪ੍ਰਾਈਸ ਰਹੇਗਾ ਜੀ ਸਾਢੇ ਛੇ ਸੌ, ਫ੍ਰੀ ਸ਼ਿਪਿੰਗ। ਤੇ ਨੈਕਸਟ ਆਰਟੀਕਲ ਸੇਮ ਬਾਂਦਨੀ ਸੂਟ ਆਏਗਾ, ਸਿਰਫ ਇਹਨਾਂ 'ਚ ਫਰਕ ਇਹ ਹੈ ਕਿ ਜਿਹੜੀ ਬਾਟਮ ਹੈ ਦੁਪੱਟੇ ਨਾਲ ਦੀ ਟਾਈ ਐਂਡ ਡਾਈ 'ਚ ਆਏਗੀ, ਪਿਓਰ ਕਾਟਨ ਫੈਬਰਿਕ ਰਹੇਗਾ ਤੇ ਇਹਦਾ ਪ੍ਰਾਈਸ ਰਹੇਗਾ ਜੀ ਸੱਤ ਸੌ, ਫ੍ਰੀ ਸ਼ਿਪਿੰਗ। ਨੈਕਸਟ ਆਰਟੀਕਲ ਰਹੇਗਾ ਜੀ ਕੋਟਾ ਡੋਰੀਆ ਫੈਬਰਿਕ ਰਹੇਗਾ ਇਹ ਸੂਟਾਂ ਦਾ ਤੇ ਆਲ ਓਵਰ ਸੂਟ ਰਹਿਣਗੇ, ਪੰਜ ਮੀਟਰ ਕੱਟ ਰਹੇਗਾ ਇਹਨਾਂ ਸੂਟਾਂ ਦਾ। ਤੇ ਇਹਨਾਂ ਵਿੱਚ ਜਿਹੜਾ ਤੁਸੀਂ ਦੋ ਬਾਏ ਕਰਦੇ ਹੋ ਤੇ ਤੁਹਾਨੂੰ ਜਿਹੜਾ ਇਹਨਾਂ ਦਾ ਪ੍ਰਾਈਸ ਰਹੇਗਾ ਸਾਢੇ ਅੱਠ ਸੌ, ਫ੍ਰੀ ਸ਼ਿਪਿੰਗ। ਇਹਨਾਂ ਵਿੱਚ ਤੁਸੀਂ ਕੋਈ ਵੀ ਅਲੱਗ-ਅਲੱਗ ਜਿਹੜਾ ਪ੍ਰਿੰਟ ਚੂਜ਼ ਕਰਕੇ ਬਾਏ ਕਰ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦਾ ਜਿਹੜਾ ਪ੍ਰਾਈਸ, ਦੋਨੋਂ ਸੂਟਾਂ ਦਾ ਜਿਹੜਾ ਪ੍ਰਾਈਸ ਰਹੇਗਾ ਸਾਢੇ ਅੱਠ ਸੌ, ਫ੍ਰੀ ਸ਼ਿਪਿੰਗ। ਸਿੰਗਲ ਬਾਏ ਨਹੀਂ ਹੋ ਸਕਦਾ ਜੀ, ਇਹਦੇ ਵਿੱਚ ਸਿਰਫ ਦੋ ਹੀ ਤੁਹਾਨੂੰ ਬਾਏ ਕਰਨੇ ਪੈਣਗੇ। ਬਹੁਤ ਹੀ ਵਧੀਆ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਹੈ, ਆਪਣੇ ਅਕੋਰਡਿੰਗ ਤੁਸੀਂ ਕੁਝ ਵੀ ਬਣਾ ਸਕਦੇ ਹੋ ਜੀ। ਨੈਕਸਟ ਆਰਟੀਕਲ ਰਹੇਗਾ ਜੀ ਪਿਓਰ ਵੈਲਵਟ ਫੈਬਰਿਕ ਰਹੇਗਾ, ਮਸ਼ੀਨ ਕੱਟ ਵਰਕ ਜਿਹੜਾ ਬਾਰਡਰ ਦੇ ਉੱਤੇ ਆਏਗਾ ਤੇ ਪਲੇਨ ਬਾਟਮ ਆਏਗੀ ਪਿਓਰ ਵੈਲਵਟ ਦੀ ਤੇ ਇਹਦਾ ਪ੍ਰਾਈਸ ਰਹੇਗਾ ਜੀ ਸਾਢੇ ਛੇ ਸੌ, ਫ੍ਰੀ ਸ਼ਿਪਿੰਗ। ਪਹਿਲਾਂ ਇਹਦਾ ਪ੍ਰਾਈਸ ਸੀ ਛੇ ਸੌ, ਹੁਣ ਸਾਢੇ ਛੇ ਸੌ ਹੋ ਗਿਆ ਜੀ, ਫ੍ਰੀ ਸ਼ਿਪਿੰਗ ਹੈ ਇਹਦੀ। ਬਹੁਤ ਹੀ ਵਧੀਆ ਆਰਟੀਕਲ ਹੈ ਇਹ ਵੀ, ਆਪਣੇ ਅਕੋਰਡਿੰਗ ਤੁਸੀਂ ਕੁਝ ਵੀ ਫਰੋਕ ਸੂਟ ਬਣਵਾ ਸਕਦੇ ਹੋ। ਤੇ ਨੈਕਸਟ ਆਰਟੀਕਲ ਰਹੇਗਾ ਜੀ ਪਿਓਰ ਪਸ਼ਮੀਨਾ ਆਲ ਓਵਰ ਸੂਟ। ਦੁਪੱਟਾ ਜਿਹੜਾ ਆ ਪਸ਼ਮੀਨਾ ਦੇ ਰਹੇਗਾ, ਵਾਰਮ ਕੁਆਲਿਟੀ ਰਹੇਗੀ ਪੂਰੇ ਸੂਟ ਦੀ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਸੂਟ ਹੈ ਤੇ ਇਹਦਾ ਪ੍ਰਾਈਸ ਰਹੇਗਾ ਜੀ ਸਾਢੇ ਸੱਤ ਸੌ, ਫ੍ਰੀ ਸ਼ਿਪਿੰਗ। ਇੰਨੇ ਪ੍ਰਾਈਸ ਦੇ ਵਿੱਚ ਜੀ ਤੁਹਾਨੂੰ ਕਿਤੋਂ ਨਹੀਂ ਮਿਲ ਸਕਦੇ। ਪਸ਼ਮੀਨਾ, ਹੈਵੀ ਪਸ਼ਮੀਨਾ ਆ, ਵਾਰਮ ਕੁਆਲਿਟੀ ਹੈ ਜੀ ਇਹਦੀ, ਬਹੁਤ ਹੀ ਵਧੀਆ ਆਰਟੀਕਲ ਹੈ, ਚੈੱਕ ਕਰੋ ਜੀ। Next article pure natural crepe silk ਆਏਗਾ ਜੀ, ਆਲ ਓਵਰ ਸੂਟ, ਪੰਜ ਮੀਟਰ ਕੱਟ ਰਹੇਗਾ, ਡਬਲ ਸ਼ੇਡ ਦੇ ਵਿੱਚ ਇਹ ਸੂਟ ਆਏਗਾ ਤੇ ਇਹਦਾ ਪ੍ਰਾਈਸ ਰਹੇਗਾ ਜੀ ਸੱਤ ਸੌ, ਫ੍ਰੀ ਸ਼ਿਪਿੰਗ। ਬਹੁਤ ਹੀ ਵਧੀਆ ਆਰਟੀਕਲ ਹੈ, ਆਪਣੇ ਅਕੋਰਡਿੰਗ ਤੁਸੀਂ ਐਮਬ੍ਰੋਇਡਰੀ ਵਰਕ ਕਰਵਾ ਸਕਦੇ ਹੋ ਇਹਦੇ ਉੱਤੇ, ਇਹਨੂੰ ਹੈਵੀ ਕੁਆਲਿਟੀ ਦਾ ਬਣਵਾ ਸਕਦੇ ਹੋ ਜੀ। ਤੇ ਸਾਰਿਆਂ ਦੇ ਅੱਗੇ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਕਰਨਾ ਔਰ ਸ਼ੇਅਰ ਵੀ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਦਾਂ ਦੇ ਸੂਟ ਲੱਗੇ।